Punjab ਦਾ ਇੱਕ ਨੌਜਵਾਨ ਜਿਸ ਦਾ ਨਾਮ ਜਸਕਰਨ ਹੈ, ਉਹ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਅਤੇ ਵਧੀਆ ਨੌਕਰੀ ਲੱਗਣ ਵਾਸਤੇ ਕਈ ਤਰ੍ਹਾਂ ਦੇ ਐਗਜ਼ਾਮ ਦੀ ਤਿਆਰੀ ਕਰਦਾ ਹੈ ਤੇ ਦਿਨ ਰਾਤ ਪੜ੍ਹਾਈ ਕਰਦਾ ਰਹਿੰਦਾ ਹੈ। ਉਸ ਨੂੰ ਮਿਹਨਤ ਕਰਦੇ 3 ਸਾਲ ਹੋ ਗਏ, ਪਰ ਕਿਤੇ ਵੀ ਉਸ ਨੂੰ ਨੌਕਰੀ ਨਹੀਂ ਮਿਲੀ। ਤੇ ਪਰੇਸ਼ਾਨ ਹੋ ਕੇ ਉਹ ਕੈਨੇਡਾ ਜਾਣ ਦਾ ਫੈਸਲਾ ਕਰਦਾ ਹੈ।
ਪਾਪਾ, ਕੰਗ੍ਰੈਚੁਲੇਸ਼ਨ, ਮੇਰਾ ਕੈਨੇਡਾ ਦਾ ਵੀਜ਼ਾ ਆ ਗਿਆ।
ਅੱਛਾ, ਵਾਹ ਵੀ ਵਾਹ, ਸ਼ਾਬਾਸ਼ ਏ। ਉਹ ਮਿਹਨਤ ਕਰੀ ਹੁਣ ਉੱਥੇ ਜਾ ਕੇ।
ਜੀ ਪਾਪਾ, ਮਿਹਨਤ ਪੂਰੀ ਕਰਨੀ ਹੈ ਹੁਣ ਆਪਾਂ ਨੇ।
ਵਾਹ ਵੀ ਵਾਹ, ਸ਼ਾਬਾਸ਼, ਵਧਾਈਆਂ।
ਲੈ ਜਸਕਰਨ, ਮੂੰਹ ਮਿੱਠਾ ਕਰ। ਆਪਣਾ ਖਿਆਲ ਰੱਖੀਂ ਪੁੱਤ, ਟਾਈਮ ਸਿਰ ਖਾ ਪੀ ਲਿਆ ਕਰ, ਨਾਲੇ ਰੋਜ਼-ਰੋਜ਼ ਫੋਨ ਤੇ ਮੇਰੇ ਨਾਲ ਗੱਲ ਕਰਨੀ।
ਠੀਕ ਹੈ ਮੰਮਾ।
ਉਹ ਆ ਵੀ ਡਾਕੀਆ ਕਿੱਧਰ ਆਇਆ? ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਹੈ?
ਵਧੀਆ ਜੀ ਵਧੀਆ। ਆ ਤੁਹਾਡੀ ਚਿੱਠੀ ਆਈ ਹੈ।
ਅੱਛਾ, ਲਿਆ ਦਿਖਾ ਭਾਈ।
ਆ ਲਓ ਜੀ।
ਜਸਕਰਨ, ਆ ਤੇਰੇ ਨਾਂ ਦੀ ਚਿੱਠੀ ਆ, ਦੇਖੀ ਤਾਂ ਕੀ ਲਿਖਿਆ।
ਪਾਪਾ, ਮੇਰੀ ਮਿਹਨਤ ਦਾ ਮੁੱਲ ਪੈ ਗਿਆ।
ਅੱਛਾ।
ਇਹ ਚਿੱਠੀ ਪੰਜਾਬ ਸਰਕਾਰ ਵੱਲੋਂ ਆਈ ਆ, ਮੈਨੂੰ ਨੌਕਰੀ ਦੇ ਰਹੇ ਨੇ ਤੇ ਨਿਯੁਕਤੀ ਪੱਤਰ ਦੇਣ ਲਈ ਬੁਲਾਇਆ।
ਉਹ ਛੱਡ ਪੁੱਤ, ਆਪਾਂ ਹੁਣ ਬਾਹਰ ਦਾ ਪਲਾਨ ਬਣਾਇਆ ਤਾਂ ਹੋਇਆ, ਤੂੰ ਜਾ ਬਾਹਰ।
ਨਹੀਂ ਪਾਪਾ, ਅੱਜ ਤੱਕ ਪੰਜਾਬ 'ਚ ਕੋਈ ਚੱਜ ਦੀ ਸਰਕਾਰ ਨਹੀਂ ਆਈ, ਤਾਂ ਹੀ ਤਾਂ ਸਾਰੇ ਬਾਹਰ ਜਾ ਰਹੇ ਸੀ। ਪਰ ਜੇ ਹੁਣ ਵਧੀਆ ਸਰਕਾਰ ਆਈ ਆ ਤੇ ਸਾਨੂੰ ਰੁਜ਼ਗਾਰ ਦੇ ਰਹੀ ਆ, ਤੇ ਮੈਂ ਹੁਣ ਵੀ ਛੱਡ ਕੇ ਬਾਹਰ ਜਾਵਾਂ? ਇਹ ਤਾਂ ਗਲਤ ਗੱਲ ਹੈ ਨਾ ਪਾਪਾ। ਮੈਂ ਤਾਂ ਹੁਣ ਸੋਚ ਲਿਆ, ਮੈਂ ਹੁਣ ਪੰਜਾਬ 'ਚ ਰਹਾਂਗਾ, ਇੱਥੇ ਹੀ ਰਹਿ ਕੇ ਕੰਮ ਕਰਾਂਗਾ ਤੇ ਤੁਹਾਡੀ ਸੇਵਾ ਕਰਾਂਗਾ।
ਪੁੱਤ, ਚਾਹੁੰਦਾ ਤਾਂ ਮੈਂ ਵੀ ਇਹੀ ਸੀ, ਪਰ ਤੈਨੂੰ ਆ ਰੋਜ਼ ਰੋਜ਼ ਟੁੱਟਦਾ ਦੇਖ ਕੇ ਨਾ ਮੈਂ ਰੋਕ ਨਹੀਂ ਸਕਿਆ। ਹਾਂ, ਠੀਕ।
ਵੀ ਹੁਣ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ, ਉਹ ਵੀ ਇੱਧਰ ਆਉਣ ਲੱਗ ਗਏ। ਕਈਆਂ ਦੇ ਪਲਾਨ ਹੋਣਗੇ ਅੱਜ ਜਿਹੜੇ ਬਦਲ ਗਏ ਹੋਣਗੇ ਕੈਨੇਡਾ ਅਮਰੀਕਾ ਜਾਣ ਦੇ। ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਰਹਿੰਦੀ ਹੈ ਹਰ ਰੋਜ਼, ਮੇਰੇ ਦੇਸ਼ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਇੱਥੇ ਹੀ ਕੰਮ ਤੇ ਲੱਗ ਰਹੇ ਨੇ।